ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਚੜ੍ਹਾਉਣ ਲੱਗੇ ਆਂ, ਜਿਵੇਂ ਮਤਲਬ ਗੁੰਮਦ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਚੜ੍ਹਾਉਣ ਲੱਗੇ ਆਂ। ਅੱਜ ਗੁਰੂ ਦੀ ਕਿਰਪਾ ਹੋਈ ਸਾਡੇ ਪਿੰਡ ਤੇ। ਇਹ ਲੈ ਬਰਫ਼।
ਇੱਕ ਤੇ ਆ ਨਾ ਦੋ ਡੋਂਗੇ ਇਹ ਚ ਸੁੱਟ।
ਉਹ ਵੇਖੋ, ਤੁਸੀਂ ਦਰਸ਼ਨ ਕਰ ਰਹੇ ਹੋ, ਪਿੱਛੇ ਨਿਸ਼ਾਨ ਸਾਹਿਬ, ਉੱਪਰ ਖੰਡਾ ਸਾਹਿਬ ਚੜ੍ਹ ਜਾਣਾ। ਤੇ ਅੱਜ ਤੁਹਾਨੂੰ ਦਰਸ਼ਨ ਕਰਾਨੇ ਆਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਸੇਵਾ ਹੁੰਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਕੰਮ ਚੱਲਦਾ ਹੈ, ਸਾਰਾ ਤੁਹਾਨੂੰ ਵਿਖਾਵਾਂਗੇ ਅੱਜ। ਲਓ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਖੰਡਾ ਸਾਹਿਬ ਕਿਵੇਂ ਚੜ੍ਹਾਉਣਾ ਆਪਾਂ। ਆਪਾਂ ਗੁੰਮਦ ਬਣ ਚੁੱਕਾ ਆਪਣਾ ਤੇ ਥੱਲੇ ਥੋੜ੍ਹੀ ਤਿਆਰੀ ਰਹਿੰਦੀ ਹੈ ਤੇ ਖੰਡਾ ਸਾਹਿਬ ਚੜ੍ਹਾ ਕੇ ਫਿਰ ਉਹ ਪੈੜ ਜਿਹੜੀ ਹੈ ਖੋਲ੍ਹ ਲੈਣੀ ਹੈ। ਇਸ ਕਰਕੇ ਗੁੰਮਟੀਆਂ ਤੇ ਵੀ ਚੜ੍ਹਨਗੇ ਖੰਡੇ ਸਾਹਿਬ ਤੇ ਉੱਥੇ ਵੀ ਚੜ੍ਹਨਗੇ। ਬੜੇ ਪਿਆਰ ਨਾਲ ਵੇਖਿਓ ਅੱਜ। ਲਓ ਜੀ, ਹੁਣ ਆਪਾਂ ਅਨਾਊਂਸਮੈਂਟ ਕਰਨ ਲੱਗੇ ਆਂ ਪਿੰਡ ਵਾਲਿਆਂ ਨੂੰ ਵੀ, ਦਰਸ਼ਨ ਕਰੋ ਭਾਈ, ਇਹ ਯਾਦਗਾਰੀ ਪਲ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਵਾਸੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ 8:30 ਵਜੇ ਦਾ ਸਮਾਂ ਦਿੱਤਾ ਗਿਆ ਸੀ ਤੇ 8:30 ਵੱਜ ਚੁੱਕੇ ਹਨ ਤੇ ਗੁੰਮਦ ਸਾਹਿਬ ਤੇ ਖੰਡਾ ਸਾਹਿਬ ਦੀ ਸੇਵਾ ਹੋਣ ਲੱਗੀ ਆ ਭਾਈ। ਇਹ ਜਿਹੜਾ ਸਮਾਂ ਹੁੰਦਾ ਹੈ, ਯਾਦਗਾਰੀ ਪਲ ਹੁੰਦੇ ਹਨ। ਇਸ ਕਰਕੇ ਆਓ ਸਾਰੇ ਰਲ ਮਿਲ ਕੇ, ਲੱਡੂਆਂ ਦਾ ਪ੍ਰਸ਼ਾਦ ਵੀ ਵਰਤਾਇਆ ਜਾਣਾ ਹੈ, ਗੁਰੂ ਕੀ ਦੇਗ ਵੀ ਤਿਆਰ ਹੈ। ਆਓ ਸਾਰੇ ਰਲ ਮਿਲ ਕੇ ਧੰਨ ਧੰਨ ਬਾਬਾ ਲਾਭ ਸਿੰਘ ਜੀ, ਉਹਨਾਂ ਦੀ ਕਿਰਪਾ ਦੇ ਨਾਲ ਗੁਰਦੁਆਰਾ ਪਰਮੇਸ਼ਰ ਦਰਬਾਰ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਆਪਣੇ ਝੂਲਦੇ ਨਿਸ਼ਾਨਾਂ ਦੀ ਗੁੰਮਦ ਸਾਹਿਬ ਦੀ ਸੇਵਾ ਹੋਣ ਲੱਗੀ ਹੈ। ਸਾਰੇ ਪਹੁੰਚੋ ਭਾਈ, ਇਸ ਕਰਕੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਭਾਈ। ਮਾਈਆਂ, ਬੀਬੀਆਂ, ਭੈਣਾਂ, ਨੌਜਵਾਨ ਵੀਰ, ਸਾਰੇ ਪਹੁੰਚੋ। ਸੇਵਾਦਾਰਾਂ ਦੀ ਕੰਮ ਜਿਹੜਾ ਹੈ ਨੇਪਰੇ ਚਾੜ੍ਹ ਦਿੱਤਾ ਹੈ, ਹੁਣ ਖੰਡਾ ਸਾਹਿਬ ਲੱਗਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਦਿਹਾੜਾ ਹੈ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦਿਵਸ, ਗੁਰਤਾ ਗੱਦੀ ਦਿਵਸ, ਸ੍ਰੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ ਸੀ, ਉਸ ਸੰਬੰਧ ਅੰਦਰ ਤੇ ਗੁੰਮਦ ਸਾਹਿਬ ਦੀ ਸੇਵਾ ਜਿਹੜੀ ਹੈ ਨੇਪਰੇ ਚੜ੍ਹੀ ਹੈ, ਉਹ ਖੰਡਾ ਸਾਹਿਬ ਲਿਆਂਦਾ ਗਿਆ ਹੈ ਤੇ ਆਪਾਂ ਖੰਡਾ ਚੜ੍ਹਾਉਣਾ ਹੈ। ਪਾਲਕੀਆਂ ਤੇ ਵੀ ਖੰਡੇ ਚੜ੍ਹਾਏ ਜਾਣੇ ਹਨ, ਗੁੰਮਟੀਆਂ ਤੇ ਵੀ। ਪਹੁੰਚੋ ਭਾਈ, ਫੇਰ ਨਾ ਕਿਹੋ ਦੱਸਿਆ ਨਹੀਂ ਭਾਈ, ਇਸ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ।
ਲੱਡੂਆਂ ਦਾ ਪ੍ਰਸ਼ਾਦ ਵੀ ਤਿਆਰ ਹੈ, ਗਰਮਾ ਗਰਮ ਲੱਡੂ ਬਣਾਏ ਗਏ ਹਨ। ਤੇ ਪਹੁੰਚੋ, ਆ ਕੇ ਛਕੋ ਤੇ ਨਾਲੇ ਸੇਵਾ ਕਰੋ ਭਾਈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਮੌਕੇ ਵਾਰ ਆ ਗਈ ਹੈ, ਵੀਡੀਓ ਹੀ ਆ।
ਸਤਿਗੁਰੂ ਮੈਂ ਪਾਇਆ, ਹੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਅਨਹਦ ਤੂਰੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ।
ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਆਓ, ਇੱਥੇ।
ਕੀਤੀ ਜਾਵੇਗੀ। ਸੋ ਸਾਰੇ ਮੇਰੇ ਵੀਰ ਮਿਸਤਰੀ ਸੇਵਾਦਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜੇ ਵੀ ਮਿਸਤਰੀ ਸਾਹਿਬ ਨੂੰ ਪਾਓ।
ਸੋ ਵੀਰਾਂ ਨੇ ਬੜੀ ਹੀ
ਇਹ ਠੇਕੇਦਾਰ ਭਾਈ ਸਾਹਿਬ ਨੇ, ਜਿਨ੍ਹਾਂ ਨੇ ਗੁੰਮਟ ਸਾਹਿਬ ਦੀ ਸੇਵਾ ਸਾਰੀ ਕੀਤੀ ਹੈ, ਸਾਰੀ ਨਿਭਾਈ ਹੈ। ਪਾਲਕੀ ਸਾਹਿਬ ਬਹੁਤ ਖੂਬਸੂਰਤ ਬਣਾਏ ਨੇ। ਇਹ ਠੇਕੇਦਾਰ ਕਿੱਥੋਂ ਨੇ ਭਾਈ ਸਾਹਿਬ?
ਪਿੰਡ ਭੌਂਪੁਰ ਤੋਂ ਜੀ।
ਪਿੰਡ ਭੌਂਪੁਰ ਤੋਂ। ਤੇ ਇਹ ਠੇਕੇਦਾਰ ਸੇਵਾ ਕਰ ਰਹੇ ਨੇ ਆਪਣੇ ਪਿੰਡ ਮਾਣੇਵਾਲ, ਗੁਰਮਿੰਦਰ ਸਿੰਘ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ। ਜਿੰਨਾ ਟਾਈਮ ਲਿਆ ਸੀ, ਓਨੇ ਟਾਈਮ ਦੇ ਵਿੱਚ ਇਹਨਾਂ ਨੇ ਸੇਵਾ ਸੰਪੂਰਨ ਕੀਤੀ ਹੈ। ਇਸੇ ਤਰ੍ਹਾਂ ਹੀ ਹੋਰ ਵੀ ਗੁਰੂ ਘਰ ਇਹਨਾਂ ਨੂੰ ਸੇਵਾ ਦੇਣ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਸਾਡੇ ਬਾਬਾ ਜੀ ਵੀ, ਬਾਬਾ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਵੀ ਪਹੁੰਚ ਚੁੱਕੇ ਨੇ। ਆ ਜਾਓ ਇੱਧਰ। ਇਹ ਵੀ ਮਿਸਤਰੀ ਸਾਹਿਬ ਜਿਨ੍ਹਾਂ ਨੇ ਸੇਵਾ ਨਿਭਾਈ ਬੜੇ ਤਨ ਮਨ ਧਨ ਕਰਕੇ। ਬੋਲੇ
ਸੋ ਨਿਹਾਲ।
ਸਤਿ ਇਹਨਾਂ ਦਾ ਧੰਨਵਾਦ ਹੈ ਸਾਡੇ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਹੁਣ ਦੇਗ ਵਰਤਾਈ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਮਿਸਤਰੀਆਂ ਦਾ, ਠੇਕੇਦਾਰ ਸਾਹਿਬ ਦਾ ਸਾਡੇ ਪਿੰਡ ਮਾਣੇਵਾਲ ਦੀ ਸੰਗਤ ਵੱਲੋਂ ਤਹਿ ਦਿਲੋਂ ਧੰਨਵਾਦ, ਜਿਹੜਾ 20-22 ਸਾਲ ਬਾਅਦ ਇਹ ਸੇਵਾ ਸਾਨੂੰ ਮਿਲੀ ਹੈ।
ਸਰਦਾਰ ਸੁਖਦੇਵ ਸਿੰਘ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਕੇ, ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲਾ ਬਣਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਲਓ ਜੀ, ਹੁਣ ਅਸੀਂ ਉੱਪਰ ਆ ਚੁੱਕੇ ਹਾਂ। ਵੇਖੋ, ਵਾਹਿਗੁਰੂ ਦੀ ਕਿਰਪਾ ਹੋਈ ਹੈ ਸਾਡੇ ਪਿੰਡ ਦੀਆਂ ਸੰਗਤਾਂ ਨੇ। ਜਿਹੜਾ ਗੁੰਮਦ ਸਾਹਿਬ ਚੜ੍ਹਨ ਲੱਗਿਆ ਹੈ, ਠੇਕੇਦਾਰ ਸਾਹਿਬ ਵੀ ਪਿੱਛੇ ਪਿੱਛੇ ਆ ਰਹੇ ਨੇ। ਆਹ ਵੇਖੋ ਤੁਸੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹ ਕਿੱਥੇ ਨੂੰ ਲੈ ਗਏ?
ਲਓ ਜੀ, ਅਸੀਂ ਹੁਣ ਉੱਪਰ ਆ ਪਹੁੰਚ ਚੁੱਕੇ ਹਾਂ ਤੇ ਆ ਵੇਖੋ ਮਿਸਤਰੀਆਂ ਨੇ ਕਿਵੇਂ ਵਿੱਚੋਂ ਗੋਲ ਕਰਤਾ ਹੈ। ਵੇਖੋ, ਵੇਖਣ ਵਾਲੀ ਚੀਜ਼ ਹੈ।
ਠੀਕ ਹੈ।
ਤੇ ਸਾਡਾ ਪਿੰਡ ਵੀ ਵੇਖੋ, ਮਾਣੇਵਾਲ। ਜੁੱਗੇ ਦੇ ਘਰ ਟੈਂਟ ਵੀ ਲੱਗ ਚੁੱਕਾ ਹੈ। ਤੁਹਾਨੂੰ ਆਪਣਾ ਪਿੰਡ ਵੀ ਦਿਖਾਨੇ ਆਂ ਆਪਾਂ ਅੱਜ। ਮਾਣੇਵਾਲ ਪਿੰਡ ਵੀ ਵੇਖੋ ਤੁਸੀਂ। ਹਾਂ, ਆਪਣਾ ਪਿੰਡ ਵੀ ਵਿਖਾ ਰਹੇ ਹਾਂ ਅੱਜ। ਨਾਲ ਸੇਵਾ ਹੋ ਰਹੀ ਹੈ। ਇਹ ਮੇਹਰੀ ਬਾਬਾ ਵੀ ਪਹੁੰਚਿਆ ਹੋਇਆ ਹੈ। ਇਹ ਸੰਗਤ ਵੀ ਪਹੁੰਚੀ ਹੋਈ ਹੈ। ਤੇ ਵੇਖੋ ਖੂਬਸੂਰਤ।
ਜ਼ਿਆਦੇ ਨਾ ਚੜ੍ਹਿਓ ਭਾਈ, ਪੂਰੇ ਪੂਰੇ ਚੜ੍ਹਿਓ ਬੰਦੇ।
ਭਾਜੀ, ਬੱਚਿਆਂ ਨੂੰ ਕਹਿ ਦਿਓ ਥੱਲੇ ਆ ਭਾਜੀ। ਬੱਚਿਆਂ।
ਉਹ ਬੱਚੇ ਥੱਲੇ ਆ ਜਾਓ ਭਾਈ।
ਬੱਚੇ ਕਿਹੜਾ ਨੇ?
ਸੇਵਾ ਸ਼ੁਰੂ ਹੋ ਗਈ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਿਸਤਰੀ ਸਾਹਿਬ ਨੂੰ ਬੇਨਤੀ, ਜਿਲੇ ਇੱਕ ਪੀਸ ਰੱਖਣਾ, ਨਾਲ ਹੀ ਜੈਕਾਰਾ ਛੱਡ ਦੇਣਾ।
ਦੀਂਹਦਾ ਨਹੀਂ ਪਿਆ ਭਾਜੀ, ਉਹ ਤੋਂ ਪਰਲੇ ਪਾਸੇ ਹੋ ਭਾਜੀ।
ਉਧਰੋਂ ਬੰਦੇ ਖੜ੍ਹੇ ਨੇ, ਗੱਲ ਨਹੀਂ ਬਣਨੀ।
ਮੂੰਹ ਬੰਨੀ ਆਂਦਾ ਪਿਆ ਤੇਰਾ।
ਇਹ ਵੇਖੋ ਜੀ ਵਾਹਿਗੁਰੂ, ਇਹ ਵੇਖੋ ਗੁੰਮਟੀ ਸਾਹਿਬ ਕਿੰਨੀ ਪਿਆਰੀ ਤਿਆਰ ਕੀਤੀ ਹੈ ਮਿਸਤਰੀਆਂ ਨੇ।
ਤੂੰ ਚੱਪਲਾਂ ਲੈ ਕੇ ਆ ਗਿਆ।
ਠੀਕ ਹੈ, ਠੀਕ ਹੈ।
ਬੋਲੇ ਸੋ ਨਿਹਾਲ। ਉਹ ਜੈਕਾਰੇ ਛੱਡਦੇ ਰਹੋ ਭਾਈ ਵਿੱਚ ਵਿੱਚ। ਸਤਿ ਸ੍ਰੀ ਅਕਾਲ।
ਕਿੰਨੇ ਬੰਦੇ ਖੜ੍ਹੇ ਨੇ ਉੱਪਰ?
ਬੋਲੇ ਸੋ ਨਿਹਾਲ। ਗਰਮੀ ਦਾ ਸਮਾਂ ਬੜਾ ਤਗੜਾ ਚੱਲ ਰਿਹਾ ਹੈ ਤੇ ਨਾਲ ਹੀ ਸੇਵਾ ਚੱਲ ਰਹੀ ਹੈ। ਕਰੋ ਦਰਸ਼ਨ ਮਾੜੇ ਮੋਟੇ, ਜਿੰਨੇ ਕੁ ਕਰ ਸਕਦੇ ਆ। ਸਾਡਾ ਭਾਊ ਹੁਸ਼ਿਆਰ ਸਿੰਘ ਵੀ ਪਹੁੰਚਿਆ ਹੋਇਆ ਹੈ। ਭਾਵੇਂ ਇਹਨੂੰ ਗਰਮੀ ਲੱਗਦੀ ਹੈ, ਭਾਵੇਂ ਗਰਮੀ ਲੱਗਦੀ ਹੈ, ਪਰ ਹਾਜ਼ਰੀ ਭਰਨ ਵਾਸਤੇ ਆਇਆ ਹੈ।
ਭਾਵੇਂ ਗਰਮੀ ਲੱਗਦੀ ਤਾਂ ਵੀ,
ਭਾਊ, ਕਿੰਨੀ ਕੁ ਖੁਸ਼ੀ ਹੋ ਰਹੀ ਤੈਨੂੰ?
ਮੈਂ ਤੇ ਬਹੁਤ ਖੁਸ਼ ਹੋ ਕੇ ਟੌਰ ਬਣ ਗਈ ਹੈ ਮੇਰੀ ਤਾਂ।
ਹਾਂ, ਕਿਆ ਬਾਤ ਹੈ, ਸਹੀ ਗੱਲ ਹੈ।
ਇਹੋ ਜਿਹੀ ਸੇਵਾ ਕਿੱਥੋਂ ਮਿਲਣੀ ਹੈ?
ਹਾਂ, ਮਨ ਮਨ ਖਿੜ ਗਿਆ ਤੇਰਾ?
ਇਹੋ ਜਿਹੀ ਸੇਵਾ ਨਹੀਂ ਮਿਲਣੀ। ਮੈਂ ਕਹਿੰਦਾ ਪੂਰਾ ਖੁਸ਼ ਹੈ ਇਸ ਟਾਈਮ।
ਅੱਛਾ, ਅੱਛਾ, ਵੇਖ ਲਓ।
ਚੜ੍ਹਦੀ ਕਲਾ ਹੈ ਇਸ ਟਾਈਮ।
ਪੂਰੀ ਖੁਸ਼ੀ ਹੋ ਰਹੀ ਹੈ।
ਖੁਸ਼ੀ ਹੋ ਰਹੀ ਹੈ।
ਹਾਂ ਬਾਬਾ ਬਿੱਟੂ, ਤੈਨੂੰ ਕਿੰਨੀ ਕੁ ਖੁਸ਼ੀ ਹੈ? ਤੈਨੂੰ ਕਿੰਨੀ ਕੁ ਖੁਸ਼ੀ ਹੈ?
ਬਹੁਤ, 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 ਬਹੁਤ ਜ਼ਿਆਦਾ ਜੀ।
ਹਾਂ, ਬਹੁਤ।
ਇਹ ਤੇ ਬਹੁਤ ਸਮੇਂ ਤੋਂ ਅਸੀਂ ਸੇਵਾ ਉਡੀਕ ਰਹੇ ਸੀ, ਮਹਾਰਾਜ ਕਿਰਪਾ ਕਰੇ ਤੇ ਕਰਤੀ ਬਾਬੇ ਨਾਨਕ ਨੇ।
ਖੰਡਾ ਸਾਹਿਬ ਦੇ ਵਿੱਚ ਸੀਮਿੰਟ ਭਰਿਆ ਜਾ ਰਿਹਾ ਹੈ। ਸਟਰੋਂਗ ਬਣਾਉਣ ਵਾਸਤੇ ਚਿੱਟਾ ਸੀਮਿੰਟ ਭਰ ਰਹੇ ਹਨ ਖੰਡਾ ਸਾਹਿਬ ਦੇ ਵਿੱਚ। ਵੇਖੋ ਧਿਆਨ ਨਾਲ ਤਸਵੀਰਾਂ ਤੁਸੀਂ, ਇਸ ਟਾਈਮ ਮੌਕੇ ਤੇ ਤਸਵੀਰਾਂ ਵੇਖ ਰਹੇ ਹੋ ਤੁਸੀਂ। ਬੋਲੇ ਸੋ ਨਿਹਾਲ।
ਜੈਕਾਰੇ ਛੱਡੋ ਲਗਾਤਾਰ, ਛੱਡ ਜੈਕਾਰਾ।
ਖੰਡੇ ਉੱਪਰ ਚੜ੍ਹ ਜਾਣਾ। ਉਹ ਧਿਆਨ ਉੱਪਰ ਦੇਖ ਕੇ ਬਈ। ਖੰਡਾ ਥੱਲੇ।
ਸੋ ਨਿਹਾਲ। ਕਰੇਗਾ ਸੈੱਟ।
ਸਾਰਾ ਹੀ ਹਿਲਦਾ ਪਿਆ ਖੰਡਾ।
ਕਲਗੀਧਰ ਦੇ ਮਨ ਨੂੰ ਭਾਵੇ, ਫਤਿਹ ਪਾਵੇ, ਨਿਹਾਲ ਦੇ।
ਭਾਈ ਬਲਵੰਤ ਸਿੰਘ ਜੀ ਜੈਕਾਰਾ ਛੱਡਣਗੇ ਇੱਕ, ਛੱਡੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਨੇ ਲਓ ਜੀ, ਖੰਡਾ ਸਾਹਿਬ ਲੱਗ ਚੁੱਕਾ ਹੈ, ਮਾੜਾ ਜਿਹਾ ਸੈਟਿੰਗ ਕਰਨ ਵਾਲਾ ਰਹਿ ਗਿਆ। ਲੈਵਲ ਦੇ ਵਿੱਚ ਠੇਕੇਦਾਰ ਸਾਹਿਬ ਕਰਨਗੇ, ਫਿਰ ਤੁਹਾਨੂੰ ਦਿਖਾਇਆ ਜਾਵੇਗਾ।
ਅਜੇ ਕਰਨਾ ਉਹ ਤਾਂ ਹੀ ਬੰਦੇ।
ਹਜੇ ਕੰਮ ਚੱਲ ਰਿਹਾ, ਠੇਕੇਦਾਰ ਸਾਹਿਬ ਕਹਿੰਦੇ ਨੇ।
ਥੋੜਾ ਉੱਪਰ, ਉੱਪਰ ਥੋੜਾ ਮਾੜਾ।
ਵੇਖੋ, ਖੰਡਾ ਸਾਹਿਬ ਦੀ ਸੇਵਾ ਹੋ ਚੁੱਕੀ ਹੈ, ਮਾੜਾ ਮੋਟਾ ਥੋੜਾ ਬਹੁਤਾ ਚੱਲ ਰਿਹਾ, ਹਥੌੜੀ ਮਾਰ ਕੇ ਸੈੱਟ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਥੋੜਾ ਭਾਈ ਖੰਡਾ ਐਨ ਲੱਗਦਾ ਮਾੜਾ ਜਿਹਾ। ਨਹੀਂ, ਨਹੀਂ, ਐ ਹੋਣਾ। ਉਹਦੀ ਬਣੀ ਨਾ, ਰੋਸ਼ਨੀ ਉੱਤੇ ਪੈਂਦੀ ਪਈ, ਰੋਸ਼ਨੀ ਉਹ ਉੱਤੇ ਪੈ ਰਹੀ ਪੂਰੀ ਲੋ ਉੱਤੇ।
ਜੈਕਾਰੇ ਬੁਲਾਵੇ ਬਾਬੇ ਸ਼ਹੀਦਾਂ ਸਿੰਘਾਂ ਦੇ, ਮਨ ਨੂੰ ਭਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਖੰਡਾ ਸਾਹਿਬ ਦੀ ਸੇਵਾ ਹੋ ਚੁੱਕੀ ਹੈ ਤੇ ਦਰਸ਼ਨ ਕਰੋ ਤੁਸੀਂ ਵੀ। ਨੌਜਵਾਨ ਵੀਰ ਵੀ ਪਹੁੰਚੇ ਨੇ, ਉਤਸ਼ਾਹ ਬਹੁਤ ਹੈ, ਸਾਰੇ ਸੱਜਣ ਮਿੱਤਰ ਪਹੁੰਚੇ ਹਨ।
ਇੱਧਰ ਦੇਖ ਲੈ ਖੜ ਕੇ।
ਸੁਨੀਲ ਦੇ ਭਾਪੇ ਨੇ ਲਵਾ ਦੇਣੀ ਆ, 3 ਦਿਨ ਕਹਿੰਦਾ ਹਾਜ਼ਰੀ ਇੱਥੇ ਹੀ ਭਰ ਲਾ।
Goldy ਭਾਜੀ।
ਵੇਖ ਮਾਮਾ ਕਈ ਪਾਇਆ।
ਠੀਕ ਹੈ, ਇੱਧਰੋਂ ਠੀਕ ਦਿਖ ਰਿਹਾ, ਠੀਕ ਦਿਖ ਰਿਹਾ।
ਉਹ ਠੀਕ ਹੈ।
ਆਹ ਵੇਖੋ, ਗੁੰਮਟੀਆਂ ਬਣ ਚੁੱਕੀਆਂ ਨੇ, ਆਹ ਵੇਖੋ, ਤੁਹਾਨੂੰ ਦਰਸ਼ਨ ਕਰਾਨੇ ਆ।
ਤੁਸਾਂ ਸਾਰਿਆਂ ਨੇ ਉਦਮ ਉਪਰਾਲਾ ਕੀਤਾ ਹੈ। ਇਹ ਸਾਰਾ ਨਗਰ ਅਤੇ ਜਿੰਨੇ ਵੀ ਸੱਜਣ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਦਾ ਯੋਗਦਾਨ ਪਾਇਆ ਹੈ, ਉਹ ਸਾਰੇ ਇਸ ਖੁਸ਼ੀ ਦੇ ਪਾਤਰ, ਇਸ ਸੇਵਾ ਦੇ ਪਾਤਰ ਨੇ, ਕਿਉਂਕਿ ਸਤਿਗੁਰੂ ਕਹਿੰਦੇ ਨੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਈਐ ਮਾਨ। ਇਹ ਸਤਿਗੁਰੂ ਨੇ ਕਿਰਪਾ ਕੀਤੀ ਹੈ ਤੁਹਾਡੇ ਉਦਮ ਦਾ ਸਦਕਾ। ਮੈਂ ਜਿੱਥੇ ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਸਮੁੱਚੀ ਪ੍ਰਬੰਧਕ ਕਮੇਟੀ ਦਾ, ਗੁਰੂ ਘਰ ਦੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ, ਸਾਡੇ ਠੇਕੇਦਾਰ ਸਾਹਿਬਾਨ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦਾ ਯਤਨ ਕੀਤਾ ਹੈ। ਅਸੀਂ ਸਮੁੱਚੇ ਪਿੰਡ ਵੱਲੋਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਤਹਿ ਦਿਲੋਂ ਮਸ਼ਕੂਰ ਹਾਂ ਕਿ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ ਅਤੇ ਜਿੰਨੇ ਵੀ ਅੱਜ ਪਤਵੰਤੇ ਸੱਜਣ ਇੱਥੇ ਬਿਰਾਜਮਾਨ ਨੇ, ਆਏ ਹੋਏ ਨੇ, ਠੇਕੇਦਾਰ ਗੁਰਵਿੰਦਰ ਸਿੰਘ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਸਨਮਾਨਿਤ ਕੀਤਾ ਗਿਆ ਹੈ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਨਗਰ ਨਿਵਾਸੀ ਸੰਗਤਾਂ ਵੱਲੋਂ। ਅਸੀਂ ਉਹਨਾਂ ਦੇ ਤਹਿ ਦਿਲੋਂ ਮਸ਼ਕੂਰ ਹਾਂ ਤੇ ਮੈਂ ਫਿਰ ਵਧਾਈ ਦੇਣਾ ਹਾਂ। ਇਸੇ ਤਰ੍ਹਾਂ ਆਪਾਂ ਸੇਵਾਵਾਂ ਜਾਰੀ ਰੱਖਣੀਆਂ ਨੇ, ਕਿਉਂਕਿ ਜਿਸ ਖੂਹ ਦਾ ਪਾਣੀ ਨਿਕਲਦਾ ਰਹਿੰਦਾ ਹੈ, ਉਹ ਖੂਹ ਦਾ ਪਾਣੀ ਪਵਿੱਤਰ ਹੁੰਦਾ ਹੈ, ਪੀਣ ਯੋਗ ਹੁੰਦਾ ਹੈ। ਜਦੋਂ ਪਾਣੀ ਆਪਣਾ ਬਹਾਵ ਰੋਕ ਲੈਂਦਾ ਹੈ ਤੇ ਉਸ ਪਾਣੀ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ। ਆਪਾਂ ਆਪਣੇ ਤਿਲ ਫੁੱਲ ਦੇ ਨਾਲ ਸੇਵਾ ਕਰਦੇ ਰਹਿਣਾ ਹੈ। ਤੇ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਸੇਵਾਵਾਂ ਨਿਭਾਉਣੀਆਂ ਨੇ, ਤਾਂ ਜੋ ਸਾਡਾ ਇਹ ਜੀਵਨ, ਸਾਡਾ ਸਮਾਜਿਕ ਜੀਵਨ ਅਤੇ ਸਾਡਾ ਧਾਰਮਿਕ ਜੀਵਨ ਸੁਖਾਵਾਂ ਬਣ ਸਕੇ। ਮੈਂ ਸਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ ਹੋਇਆ, ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਹੋਇਆ, ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਮੈਂ ਇੱਥੇ ਫਤਿਹ ਬੁਲਾਉਣਾ। ਤੇ ਫਿਰ ਵੀ ਜਦੋਂ ਚਾਂਸ ਮਿਲਦਾ ਰਹੇਗਾ, ਅਸੀਂ ਆਪਣੀ ਤਿਲ ਫੁੱਲ ਭੇਟਾ ਦੇ ਨਾਲ, ਤਿਲ ਫੁੱਲ ਸੇਵਾ ਦੇ ਨਾਲ ਤੁਹਾਡੇ ਨਾਲ ਹਾਂ, ਹਮੇਸ਼ਾ ਖੜ੍ਹੇ ਹਾਂ ਅਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਪਿੰਡ ਨੂੰ ਅਤੇ ਗੁਰੂ ਘਰ ਨੂੰ ਉੱਚੀਆਂ ਉਚਾਈਆਂ ਵੱਲ ਅਤੇ ਚੰਗੇ ਆਦਰਸ਼ਵਾਦੀ ਅਸੀਂ ਜੀਵਨ ਵਾਲੇ ਬੱਚਿਆਂ ਨੂੰ ਪੈਦਾ ਕਰ ਸਕੀਏ। ਇਹ ਸਾਰਾ ਉਦਮ ਉਪਰਾਲਾ ਜਾਰੀ ਰਹੇਗਾ। ਸਾਰਿਆਂ ਦਾ ਹਾਰਦਿਕ ਧੰਨਵਾਦ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਸਾਡੇ ਮਾਨਯੋਗ ਸਰਪੰਚ ਸਾਹਿਬਾਨ ਨਿਸ਼ਾਨ ਸਿੰਘ ਜੀ, ਉਹ ਆ ਕੇ ਸਿਰੋਪਾਉ ਪ੍ਰਾਪਤ ਕਰਨ। ਪ੍ਰਬੰਧਕ ਕਮੇਟੀ ਵੱਲੋਂ ਬੇਨਤੀ, ਉਹ ਸਟੇਜ ਤੇ ਆਉਣ ਤੇ ਉਹ ਵੀ ਸਿਰੋਪਾਉ ਦੀ ਦਾਤ ਪ੍ਰਾਪਤ ਕਰਨ। ਪ੍ਰਧਾਨ ਸਾਹਿਬ ਗਿਆਨ ਸਿੰਘ ਜੀ ਇਹ ਸੇਵਾ ਨਿਭਾਉਣਗੇ ਤੇ ਬਾਬਾ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਇਹ ਸੇਵਾ ਨਿਭਾਉਣਗੇ, ਉਹਨਾਂ ਨੂੰ ਸਿਰੋਪਾਉ ਦੀ ਦਾਤ ਦੇਣਗੇ। ਤੇ ਮੈਂ ਫਿਰ ਹਾਰਦਿਕ ਧੰਨਵਾਦੀ ਹਾਂ। ਸੋ ਨਿਹਾਲ।
ਕਿਉਂਕਿ ਸਾਰੇ ਹੀ ਇਹਨਾਂ ਨੇ ਵੀ ਬੜੀ ਸੇਵਾ ਕੀਤੀ ਔਰ ਸੇਵਾ ਕਰਨ ਦੇ ਹੋਰ ਵੀ ਇੱਛੁਕ ਨੇ। ਅਸੀਂ ਇਹਨਾਂ ਦੇ ਤਹਿ ਦਿਲੋਂ ਮਸ਼ਕੂਰ ਹਾਂ, ਧੰਨਵਾਦੀ ਹਾਂ ਇਹਨਾਂ ਦੇ। ਸਾਰਿਆਂ ਦਾ ਹਾਰਦਿਕ ਧੰਨਵਾਦ। ਮੇਰੇ ਵੱਲੋਂ ਇੰਨੀ ਹੀ ਸੇਵਾ ਪ੍ਰਵਾਨ ਕਰੋ। ਹੋਈਆਂ ਭੁੱਲਾਂ ਦੀ ਖਿਮਾ, ਅਦਬ ਸਹਿਤ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਨਾ। ਲਓ ਜੀ, ਵਾਹਿਗੁਰੂ ਨੇ ਕਿਰਪਾ ਕਰਤੀ, ਮਾਣੇਵਾਲ ਪਿੰਡ ਤੇ ਚੜ੍ਹ ਗਿਆ ਖੰਡਾ ਸਾਹਿਬ, ਕਲਸ਼ ਸਾਹਿਬ ਜਿਹਨੂੰ ਕਹਿੰਦੇ ਆ, ਚੜ੍ਹ ਗਿਆ। ਉਹ ਵੇਖੋ ਤੁਸੀਂ, ਪੱਤੀਆਂ ਵੀ ਹਿੱਲ ਰਹੀਆਂ ਨੇ ਹੁਣ, ਇਹ ਖੁਸ਼ੀ ਦੇ ਵਿੱਚ ਨੱਚ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਵਰਤ ਰਿਹਾ। ਜਦੋਂ ਕਲਯੁਗ ਵਰਤਦਾ ਹੈ ਨਾ, ਫਿਰ ਇਸ ਤਰ੍ਹਾਂ ਵਰਤਦਾ ਹੈ। ਵੇਖੋ।